ਕਾਂਗਰਸ ਪਾਰਟੀ ਦੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਨਵੇਂ ਚੁਣੇ ਗਏ ਜ਼ਿਲ੍ਹਾ ਪ੍ਰਧਾਨ ਨੂੰ ਵਧਾਈਆਂ ਦੇਣ ਲਈ ਵੱਖ-ਵੱਖ ਆਗੂ ਅਤੇ ਅਹੁਦੇਦਾਰ ਸਾਹਿਬ ਪਹੁੰਚੇ। ਇਹਨਾਂ ਵਿੱਚੋਂ ਲਾਲ ਸਿੰਘ ਲਾਲੀ, ਜ਼ਿਲ੍ਹਾ ਪ੍ਰਧਾਨ ਕਾਂਗਰਸ ਸੇਵਾ ਦਲ ਅਤੇ ਸੇਵਾ ਦਲ ਇੰਚਾਰਜ ਹਰਪਿੰਦਰ ਸਿੰਘ ਸਾਬਕਾ ਸਰਪੰਚ, ਡਾਕਟਰ ਅਮਨਦੀਪ ਕੌਰ ਢੋਲੇਵਾਲ, ਬਲਾਕ ਪ੍ਰਧਾਨ ਖਮਾਣੋ ਸਰਬਜੀਤ ਸਿੰਘ ਜੀਤੀ, ਬਲਾਕ ਪ੍ਰਧਾਨ ਬਸੀ ਪਠਾਣਾ ਅਭੀ ਚੰਦ ਪਟੇੜੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਇਲਾਕੇ ਦੇ ਮੋਤਬਰ ਸੱਜਣ ਵਧਾਈਆਂ ਦੇਣ ਲਈ ਪਹੁੰਚੇ।
ਡਾਕਟਰ ਅਮਰ ਸਿੰਘ ਜੀ ਜਿੰਦਾਬਾਦ, ਸ਼੍ਰੀ ਰਾਹੁਲ ਗਾਂਧੀ ਜਿੰਦਾਬਾਦ, ਸ਼੍ਰੀ ਮੱਲਿਕ ਅਰਜੁਨ ਖੜਗੇ ਜੀ ਜਿੰਦਾਬਾਦ, ਸਾਡੇ ਐਮਪੀ ਡਾਕਟਰ ਅਮਰ ਸਿੰਘ ਜੀ ਜਿੰਦਾਬਾਦ, ਸਰਦਾਰ ਕੁਲਜੀਤ ਸਿੰਘ ਨਾਗਰਾ ਜੀ ਜਿੰਦਾਬਾਦ, ਸੋਨੀਆ ਗਾਂਧੀ ਜਿੰਦਾਬਾਦ, ਜਿੰਦਾਬਾਦ,
ਰਾਹੁਲ ਗਾਂਧੀ ਜਿੰਦਾਬਾਦ, ਸਰਬਜੀਤ ਸਿੰਘ ਜੀਤੀ ਬਲਾਕ ਪ੍ਰਧਾਨ ਜਿੰਦਾਬਾਦ, ਅਮੀ ਚੰਦ ਬਲਾਕ ਪ੍ਰਧਾਨ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ,
ਅਸੀਂ ਸਾਰੇ ਜਿੰਦਾਬਾਦ।
ਅੱਜ ਕਾਂਗਰਸ ਸੇਵਾ ਦਲ ਦੇ ਜ਼ਿਲ੍ਹਾ ਪ੍ਰਧਾਨ ਲਾਲ ਸਿੰਘ ਲਾਲੀ ਜੀ, ਬਲਾਕ ਪ੍ਰਧਾਨ ਗੁਰਚਰਨ ਸਿੰਘ ਚੰਨੀ, ਹਲਕਾ ਇੰਚਾਰਜ ਹਰਪਿੰਦਰ ਸਿੰਘ ਸਾਬਕਾ ਸਰਪੰਚ ਤੇ ਹੋਰ ਅਹੁਦੇ ਸ਼ਾਮਲ ਹਨ। ਕਿਵੇਂ ਦੇਖਦੇ ਹੋ ਜਿਹੜੀ ਅੱਜ ਪ੍ਰਧਾਨਗੀ ਮਿਲੀ ਹੈ ਸੁਰਿੰਦਰ ਰਾਮਗੜ੍ਹ ਜੀ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਤਾਂ ਬਹੁਤ ਵਧੀਆ ਗੱਲ ਹੈ ਜੀ। ਹਲਕਾ ਬਸੀ ਚੋਂ ਉਹ ਸਾਡੇ ਸੁਰਿੰਦਰ ਰਾਮਗੜ੍ਹ ਜੀ ਜ਼ਿਲ੍ਹਾ ਪ੍ਰਧਾਨ ਲੱਗੇ ਨੇ। ਸਾਡੇ ਵੱਲੋਂ ਇਹਨਾਂ ਨੂੰ ਲੱਖ ਲੱਖ ਵਧਾਈਆਂ ਨੇ ਜੀ। ਇਹ ਹਲਕੇ ਦੇ ਨਾਂ ਬਸੀ ਹਲਕੇ ਚੋਂ ਕਾਂਗਰਸ ਨੂੰ ਇਹ ਮਜ਼ਬੂਤ ਕਰਨਗੇ ਔਰ ਕਾਂਗਰਸ ਪਾਰਟੀ ਆਉਣ ਵਾਲੀ ਦੋ ਹਜ਼ਾਰ ਸਤਾਈ 'ਚ ਇਹਨਾਂ ਦੇ ਪ੍ਰਧਾਨਗੀ ਹੇਠ ਜਿੱਤ ਪ੍ਰਾਪਤ ਕਰੂਗੀ। ਤਿੰਨੇ ਸੀਟਾਂ ਅਸੀਂ ਜਿੱਤਾਂਗੇ ਜੀ। ਸਾਡੇ ਸੁਰਿੰਦਰ ਸਿੰਘ ਜੀ ਰਾਮਗੜ੍ਹ ਦੀ ਨੁਮਾਇੰਦਗੀ ਦੇ ਵਿੱਚ ਕਾਂਗਰਸ ਪਾਰਟੀ ਮਜ਼ਬੂਤ ਹੋਊਗੀ ਤੇ ਨਾਲੇ ਤਿੰਨੋਂ ਸੀਟਾਂ ਜਿੱਤ ਕੇ ਆਵਾਂਗੇ ਜੀ। ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਲਕਾ ਇੰਚਾਰਜ ਜੀ।
ਬਹੁਤ ਬਹੁਤ ਮੁਬਾਰਕਾਂ ਸਾਡੇ ਵੱਡੇ ਭਰਾ ਸਰਦਾਰ ਸੁਰਿੰਦਰ ਸਿੰਘ ਜੀ ਰਾਮਗੜ੍ਹ ਨੂੰ, ਜਿਹੜੇ ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਪ੍ਰਧਾਨ ਬਣੇ ਨੇ। ਇਹ ਪਹਿਲੀ ਵਾਰ ਹੋਇਆ ਕਿ ਬਲਾਕ ਖਮਾਣੋ ਦੇ ਵਿੱਚ ਪ੍ਰਧਾਨਗੀ ਆਈ ਹੈ। ਜਿਵੇਂ ਸਾਡੇ ਪ੍ਰਧਾਨ ਜੀ ਨੇ, ਲਾਲ ਸਿੰਘ ਲਾਲੀ ਜੀ, ਸੇਵਾ ਦਲ ਫਤਿਹਗੜ੍ਹ ਸਾਹਿਬ ਨੇ ਕਿਹਾ ਵੀ ਇਹ ਤਿੰਨੋਂ ਸੀਟਾਂ ਜਿਹੜੀਆਂ ਸਾਡੇ ਫਤਿਹਗੜ੍ਹ ਸਾਹਿਬ ਹਲਕੇ ਚ ਆਉਂਦੀਆਂ ਸੀ, ਤਿੰਨੋਂ ਸੀਟਾਂ ਬਹੁਮਤ ਨਾਲ ਜਿੱਤਾਂਗੇ ਅਤੇ ਅਸੀਂ ਸੁਰਿੰਦਰ ਜੀ ਨਾਲ ਤੇ ਸਾਡੇ ਪ੍ਰਧਾਨ ਲਾਲ ਸਿੰਘ ਲਾਲੀ ਜੀ ਨਾਲ ਮੋਢੇ ਨਾਲ ਮੋਢਾ ਲਾ ਕੇ ਕਾਂਗਰਸ ਪਾਰਟੀ ਨੂੰ ਦਿਨ ਰਾਤ ਇੱਕ ਕਰਕੇ ਹੋਰ ਮਜ਼ਬੂਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਰੀ ਹਾਈ ਕਮਾਂਡ ਦੇ ਕਾਕਾ ਰਣਜੀਤ ਜੀ ਨਾਭਾ, ਨਾਗਰਾ ਜੀ, ਅਮਰ ਸਿੰਘ ਜੀ ਐਮਪੀ ਸਾਹਿਬ ਤੇ ਹਾਈ ਕਮਾਂਡ ਦੇ ਰਾਜਾ ਵੜਿੰਗ ਜੀ ਦੇ ਬਹੁਤ ਧੰਨਵਾਦੀ ਹਾਂ, ਉਹਨਾਂ ਦਾ ਧੰਨਵਾਦ ਕਰਦੇ ਹਾਂ। Thank you.
ਹਾਂ ਜੀ, ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਰਾਹੁਲ ਗਾਂਧੀ ਜੀ ਵੱਲੋਂ ਚਲਾਏ ਗਏ ਸੰਗਠਨ ਸਿਰਜਣਾ ਅਭਿਆਨ ਦੇ ਤਹਿਤ ਜੋ ਉਹਨਾਂ ਨੇ ਅਬਜ਼ਰਵਰ ਭੇਜੇ ਸੀ ਪੂਰੇ ਪੰਜਾਬ ਦੇ ਵਿੱਚ, ਜ਼ਿਲ੍ਹਾ ਪ੍ਰਧਾਨਾਂ ਦੀ ਚੋਣ ਵਾਸਤੇ। ਸੋ ਕੱਲ ਉਹਨਾਂ ਜ਼ਿਲ੍ਹਾ ਪ੍ਰਧਾਨਾਂ ਦੀ ਚੋਣ ਉਹ ਕਰ ਦਿੱਤੀ ਗਈ ਹੈ ਤੇ ਫਤਿਹਗੜ੍ਹ ਸਾਹਿਬ ਤੋਂ ਸੁਰਿੰਦਰ ਸਿੰਘ ਜੀ ਬਾਈ ਜੀ ਰਾਮਗੜ੍ਹ ਨੂੰ ਜ਼ਿਲ੍ਹਾ ਪ੍ਰਧਾਨ ਚੁਣ ਕੇ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਬੜਾ ਮਾਣ ਬਖਸ਼ਿਆ। ਅਸੀਂ ਧੰਨਵਾਦ ਕਰਦੇ ਹਾਂ ਰਾਹੁਲ ਗਾਂਧੀ ਜੀ ਦਾ, ਸ਼੍ਰੀਮਤੀ ਸੋਨੀਆ ਗਾਂਧੀ ਜੀ ਦਾ, ਮੱਲਿਕਾਰਜੁਨ ਖੜਗੇ ਜੀ ਦਾ, ਪੰਜਾਬ ਦੇ ਪ੍ਰਧਾਨ ਸ਼੍ਰੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦਾ, ਸਾਡੇ ਐਲਓਪੀ ਪ੍ਰਤਾਪ ਸਿੰਘ ਬਾਜਵਾ ਜੀ ਦਾ ਤੇ ਫਤਿਹਗੜ੍ਹ ਸਾਹਿਬ ਤੋਂ ਐਮਪੀ ਡਾਕਟਰ ਅਮਰ ਸਿੰਘ ਜੀ ਦਾ, ਡਾਕਟਰ ਕੁਲਜੀਤ ਸਿੰਘ ਨਾਗਰਾ ਜੀ ਦਾ ਤੇ ਹੋਰ ਲੀਡਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਸੁਰਿੰਦਰ ਸਿੰਘ ਰਾਮਗੜ੍ਹ ਜੀ ਦੇ ਵਿੱਚ ਭਰੋਸਾ ਜਤਾਇਆ। ਅਸੀਂ ਵਿਸ਼ਵਾਸ ਦਿਵਾਉਂਦੇ, ਮੈਂ ਬਾਈ ਜੀ ਵੱਲੋਂ ਵਿਸ਼ਵਾਸ ਦਿਵਾਉਂਦਾ ਕਿ ਇਹ ਜ਼ਿਲ੍ਹੇ ਦੀ ਨੁਮਾਇੰਦਗੀ ਬੜੇ ਵਧੀਆ ਸੁਚੱਜੇ ਢੰਗ ਨਾਲ ਕਰਨਗੇ, ਹਰੇਕ ਲੀਡਰ ਨੂੰ, ਹਰੇਕ ਵਰਕਰ ਨੂੰ ਨਾਲ ਲੈ ਕੇ ਚੱਲਣਗੇ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਹਲਕਾ ਬੱਸੀ ਪਠਾਣਾ ਤੋਂ ਕਾਂਗਰਸ ਦੇ ਝੋਲੀ ਦੇ ਵਿੱਚ ਇਹ ਸੀਟ ਜਿਹੜੀ ਜਿੱਤ ਕੇ ਜ਼ਰੂਰ ਪਾਉਣਗੇ। ਸੋ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਚੇਅਰਮੈਨ ਸਾਹਿਬ, ਕੀ ਕਹੋਗੇ ਅੱਜ?
ਹਾਂਜੀ ਮਨਤੇਜ ਜੀ, ਮੈਂ ਅੱਜ ਕਾਂਗਰਸ ਹਾਈ ਕਮਾਂਡ ਸ਼੍ਰੀ ਰਾਹੁਲ ਗਾਂਧੀ ਜੀ, ਮੱਲਿਕਾਰਜੁਨ ਖੜਗੇ ਜੀ ਤੇ ਸ਼੍ਰੀਮਤੀ ਸੋਨੀਆ ਗਾਂਧੀ ਜੀ ਤੇ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਤੇ ਸਾਡੇ ਹਲਕੇ ਦੇ ਐਮਪੀ ਡਾਕਟਰ ਅਮਰ ਸਿੰਘ ਜੀ ਤੇ ਸਰਹੰਦ ਹਲਕੇ ਤੋਂ ਕੁਲਜੀਤ ਸਿੰਘ ਨਾਗਰਾ ਜੀ ਸਾਡੇ ਸਾਬਕਾ ਐਮਐਲਏ ਤੇ ਰਣਦੀਪ ਨਾਭਾ ਜੀ ਸਾਬਕਾ ਮੰਤਰੀ ਅਮਲੋਹ ਤੋਂ, ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕਿ ਮੇਰੇ 'ਚ ਭਰੋਸਾ ਪ੍ਰਗਟਾਇਆ। ਇਹ ਭਰੋਸਾ ਜਿਹੜਾ ਮੈਂ ਬਰਕਰਾਰ ਰੱਖੂੰਗਾ। ਸਾਰੇ ਹੀ ਜਿਹੜੇ ਸਾਡੇ ਕਾਂਗਰਸ ਦੇ ਲੀਡਰ, ਬਲਾਕ ਪ੍ਰਧਾਨ ਬੱਸੀ ਤੋਂ, ਖਮਾਣੋਂ ਤੋਂ, ਸਰਹੰਦ ਤੋਂ ਅਤੇ ਅਮਲੋਹ ਤੋਂ ਤੇ ਪੂਰੀ ਪਬਲਿਕ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਮੈਂ ਉਹਨਾਂ ਦਾ ਭਰੋਸਾ ਟੁੱਟਣ ਨਹੀਂ ਦਊਂਗਾ। ਪਰਮਾਤਮਾ ਕਿਰਪਾ ਕਰੇ, ਆਉਣ ਵਾਲਾ ਟਾਈਮ ਹੈ ਜਿਹੜਾ ਅਸੀਂ ਉਹ ਮਿਹਨਤ ਕਰਕੇ ਘਰ ਘਰ ਜਾ ਕੇ ਰੁੱਸਿਆਂ ਨੂੰ ਮਨਾ ਕੇ ਹਰੇਕ ਵਰਗ ਨੂੰ ਨਾਲ ਲੈ ਕੇ ਚੱਲਾਂਗੇ, ਕੋਈ ਭੇਦਭਾਵ ਨਹੀਂ ਕਿਸੇ ਨਾਲ ਕਰਾਂਗੇ ਤੇ ਕਾਂਗਰਸ ਪਾਰਟੀ ਦੀ ਚੜ੍ਹਦੀ ਕਲਾ ਲਈ ਅਸੀਂ ਦਿਨ ਰਾਤ ਇੱਕ ਕਰ ਦਿਆਂਗੇ। ਜਿਹੜੀ ਸਤਾਈ ਦੀ ਚੋਣ ਹੈ ਉਹ ਜਿੱਤ ਕੇ ਅਸੀਂ ਤਿੰਨ ਦੀਆਂ ਤਿੰਨੇ ਸੀਟਾਂ ਕਾਂਗਰਸ ਪਾਰਟੀ ਦੀ ਝੋਲੀ ਵਿੱਚ ਪਾਵਾਂਗੇ। ਸੋ ਮੈਂ ਸਾਰੀ ਪਬਲਿਕ ਦਾ, ਸਾਰੇ ਲੀਡਰਾਂ ਦਾ ਤੇ ਖਾਸ ਕਰਕੇ ਸਾਡੀ ਹਾਈ ਕਮਾਂਡ ਡਾਕਟਰ ਅਮਰ ਸਿੰਘ ਜੀ ਸਾਡੇ ਐਮਪੀ ਸਾਹਿਬ, ਕੁਲਜੀਤ ਸਿੰਘ ਨਾਗਰਾ ਜੀ ਤੇ ਸਾਡੇ ਅਮਲੋਹ ਤੋਂ ਰਣਦੀਪ ਨਾਭਾ ਜੀ ਸਾਡੇ ਸਾਬਕਾ ਮੰਤਰੀ ਤੇ ਜਿੰਨੇ ਵੀ ਅਬਜ਼ਰਵਰ ਸਾਡੇ ਆਏ ਇੱਥੇ, ਜਿਨ੍ਹਾਂ ਨੇ ਸਾਡਾ ਅਬਜ਼ਰਵ ਕੀਤਾ, ਸਚਨ ਜੀ ਆਏ ਸੀ ਸਾਡੇ, ਸਚਨ ਜਾਦਵ ਜੀ ਤੇ ਉਹਨਾਂ ਦੇ ਨਾਲ ਮਦਨ ਲਾਲ ਜਲਾਲਪੁਰੀ ਜੀ, ਅਮਿਤ ਬਾਵਾ ਜੀ ਤੇ ਆਪਣੇ ਉਹਨਾਂ ਦਾ ਕਸਤੂਰੀ ਲਾਲ ਮਿੰਟੂ ਜੀ, ਪਟਿਆਲੇ ਵਾਲੇ ਦਾ ਨਾਮ ਕੀ ਸੀ, ਗੁਰਿੰਦਰ ਗੁਰਦੀਪ ਸਿੰਘ ਜੀ ਪਟਿਆਲੇ ਤੋਂ ਅਬਜ਼ਰਵਰ ਆਏ ਤੇ ਇਹਨਾਂ ਸਾਰਿਆਂ ਦਾ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਔਰ ਜਿਹੜੀ ਇਹਨਾਂ ਨੇ ਮੇਰੀ ਡਿਊਟੀ ਲਾਈ ਹੈ ਮੈਂ ਉਹਨੂੰ ਤਨਦੇਹੀ ਨਾਲ, ਪੂਰੀ ਇਮਾਨਦਾਰੀ ਨਾਲ ਨਿਭਾਵਾਂਗਾ। ਸੋ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।